ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਮੈਂ ਖੜਾ ਹਾਂ ਤਲਵਾੜਾ ਦੇ 52 ਗੇਟਾਂ ਤੇ। 52 ਗੇਟ ਜਿਹਨੂੰ ਬਚਾਉਣ ਦੇ ਲਈ ਕਈ ਸਾਲਾਂ ਤੋਂ ਕਈ ਬਜ਼ੁਰਗ, ਚਾਹੇ ਹਿਮਾਚਲ ਦੇ ਮਲਕਾਣੇ ਤੋਂ ਮਾਸਟਰ ਹੰਸਰਾਜ, ਕੁਲਦੀਪ ਹੁਣੀ ਹੋਣ, ਚਾਹੇ ਪੰਜਾਬ ਦੇ ਵਿੱਚ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਹੋਵੇ, ਉਹ ਲਗਾਤਾਰ ਆਵਾਜ਼ ਬੁਲੰਦ ਕਰਦੀ ਪਈ ਹੈ ਵੀ ਇਸ ਖੇਤਰ ਦੇ ਵਿੱਚੋਂ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਜਿਹੜਾ ਘਟਾਇਆ ਜਾਵੇ, ਉਹਨੂੰ ਬੰਦ ਕੀਤਾ ਜਾਵੇ ਤੇ ਉਹਦੀ ਕੋਈ ਐਂਡ ਪੁਆਇੰਟ ਤੈਅ ਕੀਤਾ ਜਾਵੇ, ਕਿਉਂਕਿ ਇਸ ਖੇਤਰ ਦੇ ਵਿੱਚ ਸਾਡੇ ਉੱਪਰ ਬਿਲਕੁਲ ਪੌਂਗ ਡੈਮ ਖੜਾ, ਜਿਹਦੇ 'ਚ ਹਜ਼ਾਰਾਂ ਲੱਖਾਂ ਜਿਹੜਾ ਹੈ ਕਿਊਸਿਕ ਪਾਣੀ ਜਿਹੜਾ ਸਟੋਰ ਕਰਕੇ ਰੱਖਿਆ ਜਾਂਦਾ ਤੇ ਸਾਰਾ ਸਾਲ ਬਿਜਲੀ ਕਰੋੜਾਂ ਦੀ, ਅਰਬਾਂ ਦੀ ਜਿਹੜੀ ਹੈ ਬਿਜਲੀ ਤਿਆਰ ਕੀਤੀ ਜਾਂਦੀ ਹੈ। ਤੇ ਪੌਂਗ ਡੈਮ ਜਿਹੜਾ ਆ, ਇਹ ਵੀ ਲੱਖਾਂ ਕਿਊਸਿਕ ਪਾਣੀ ਸਾਂਭ ਕੇ ਬੈਠਦਾ ਆ, ਜਿਹਦੇ ਤੋਂ ਹੁਣ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਕਿੰਨਾ ਜਿਹੜਾ ਪਾਣੀ ਹੈ ਲਗਾਤਾਰ ਗੇਟ ਖੋਲ੍ਹ ਕੇ ਜਿਹੜਾ ਬਿਆਸ ਦਰਿਆ ਦੇ ਨੈਚੁਰਲ ਕੋਰਸ ਦੇ ਵਿੱਚ ਆ ਰਿਹਾ। ਤੇ ਇੱਥੋਂ ਮਹਿਜ਼ 700 ਮੀਟਰ ਤੇ ਵੀ ਇੱਕ ਸਟੋਨ ਕ੍ਰੈਸ਼ਰ ਕੰਮ ਕਰਦਾ ਪਿਆ ਹੈ, 1 ਕਿਲੋਮੀਟਰ ਤੇ ਵੀ ਕੰਮ ਕਰਦਾ ਪਿਆ, 5 ਕਿਲੋਮੀਟਰ ਤੇ ਵੀ ਕੰਮ, ਲਗਾਤਾਰ ਸਟੋਨ ਕ੍ਰੈਸ਼ਰਾਂ ਦੀ ਲਾਈਨ ਹੈ, ਚਾਹੇ ਪੰਜਾਬ ਵਾਲਾ ਪਾਸਾ ਹੈ, ਚਾਹੇ ਹਿਮਾਚਲ ਵਾਲਾ ਪਾਸਾ ਹੈ। ਸਾਡੀ ਬੇਨਤੀ ਹੈ ਇੱਥੋਂ ਦੇ ਪ੍ਰਸ਼ਾਸਨ ਨੂੰ, ਚਾਹੇ ਉਹ ਹਿਮਾਚਲ ਦਾ ਹੈ, ਚਾਹੇ ਪੰਜਾਬ ਦਾ ਹੈ, ਸਾਡੀ ਬੇਨਤੀ ਹੈ ਉਹਨਾਂ ਸਰਕਾਰਾਂ ਨੂੰ, ਚਾਹੇ ਪੰਜਾਬ ਦੀ ਹੈ ਤਾਂ ਚਾਹੇ ਹਿਮਾਚਲ ਦੀ ਹੈ, ਇੱਥੋਂ ਦੇ ਵਿਧਾਇਕਾਂ ਨੂੰ, ਵੀ ਇਹਨਾਂ ਇਲਾਕਿਆਂ ਦੇ ਵਿੱਚੋਂ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਦਾ ਕੰਮ ਹੈ, ਉਹਨੂੰ ਘਟਾਇਆ ਜਾਵੇ, ਉਹਨੂੰ ਬੰਦ ਕੀਤਾ ਜਾਵੇ। ਤੇ ਇਸ ਇਲਾਕੇ ਦੇ ਵਿੱਚ ਲੋਕਾਂ ਦੇ ਪੈਸਿਆਂ ਨਾਲ ਬਣੀ ਹੋਈ ਜਿਹੜੀ ਪ੍ਰਾਪਰਟੀ ਹੈ, ਉਹਦੇ ਥੱਲੇ ਇੱਕ ਮਾਫੀਆ ਦਾ ਜਿਹੜਾ ਕਾਰੋਬਾਰ ਹੈ, ਉਹਨੂੰ ਤਬਾਹ ਕਰਨ ਦੇ ਲਈ ਲੱਗਾ ਹੋਇਆ ਹੈ। ਸਾਡੀ ਇਹ ਬੇਨਤੀ ਹੈ ਵੀ ਇੱਥੋਂ ਇਹ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਬੰਦ ਹੋਣਾ ਚਾਹੀਦਾ ਹੈ, ਤਾਂ ਕਿ ਜਿਹੜੇ ਲੋਕ ਅਮਨ ਸ਼ਾਂਤੀ ਨਾਲ ਰਹਿ ਸਕਣ। ਹੁਣ ਜਿੰਨਾ ਨੁਕਸਾਨ ਹੋ ਰਿਹਾ ਥਲਕੇ ਏਰੀਏ ਦੇ ਵਿੱਚ, ਉਸ ਨੁਕਸਾਨ ਦੀ ਭਰਪਾਈ ਕੌਣ ਕਰੂਗਾ? ਕਿਆ ਇਹ ਕ੍ਰੈਸ਼ਰ ਮਾਲਕ ਕਰਨਗੇ, ਜਿਨ੍ਹਾਂ ਦੇ ਵੱਲੋਂ ਅਰਬਾਂ ਖਰਬਾਂ ਰੁਪਏ ਕਮਾ ਕੇ ਇੱਥੋਂ ਚਲਿਆ ਜਾਣਾ ਹੈ, ਜਿਨ੍ਹਾਂ ਨੇ ਹੁਣ ਬਿਆਸ ਦਰਿਆ ਦਾ ਬੈੱਡ ਲਗਾਤਾਰ, ਜੇ ਦੇਖਣਾ ਹੋਵੇ, ਮੈਂ 10 ਸਾਲਾਂ, 18, 10-15 ਸਾਲਾਂ ਤੋਂ ਦੇਖ ਰਿਹਾ ਹਾਂ ਵੀ ਬੈੱਡ ਜਿਹੜਾ ਹੈ, ਬਿਆਸ ਦਾ ਬੈੱਡ ਹੈ, ਲਗਭਗ 20 ਤੋਂ 30 ਫੁੱਟ ਡੂੰਘਾ ਹੋ ਚੁੱਕਾ ਹੈ। ਤੇ 2 ਸਾਲ ਪਾਣੀ ਆਇਆ 2023 ਦੇ ਵਿੱਚ ਤੇ 2025 ਦੇ ਵਿੱਚ ਅਸੀਂ ਖੜੇ ਆ ਵੀ ਪਾਣੀ ਆਇਆ, ਤੇ ਜੇ ਦੁਬਾਰਾ ਤੋਂ ਹੋਰ ਜ਼ਿਆਦਾ ਪਾਣੀ ਆਇਆ ਤੇ ਆਉਣ ਵਾਲੇ ਸਮੇਂ 'ਚ ਬਹੁਤ ਤਬਾਹੀ ਜਿਹੜੀ ਹੈ ਸਾਡੇ ਇਹਨਾਂ ਇਲਾਕਿਆਂ ਨੂੰ ਦੇਖਣੀ ਪੈਣੀ ਹੈ। ਤੇ ਅਸੀਂ ਇਹ ਬੇਨਤੀ ਕਰਦੇ ਹਾਂ ਇਲਾਕੇ ਦੇ ਲੋਕਾਂ ਨੂੰ ਵੀ ਵੀ ਇਸ ਆਵਾਜ਼ ਨੂੰ ਹੋਰ ਜ਼ਿਆਦਾ ਬੁਲੰਦ ਕਰੋ ਵੀ ਸਾਡੇ ਜਿਹੜੇ ਕੁਦਰਤੀ ਸੋਮੇ, ਇਸ ਪਾਣੀ ਨੂੰ ਬਚਾਏ ਰੱਖਣ ਦੇ ਲਈ ਇਸ ਖੇਤਰ ਦੇ ਵਿੱਚੋਂ ਗੈਰ ਕਾਨੂੰਨੀ ਮਾਈਨਿੰਗ, ਕ੍ਰਸ਼ਰ ਇੰਡਸਟਰੀ ਨੂੰ ਜਿਹੜਾ ਹੈ ਪੂਰਨ ਤੌਰ ਤੇ ਬੰਦ ਕੀਤਾ ਜਾਵੇ ਤੇ ਨੋ ਮਾਈਨਿੰਗ ਜ਼ੋਨ ਦੀ ਜਿਹੜੀ ਆਵਾਜ਼ ਹੈ ਹਿਮਾਚਲ ਦੇ ਲੋਕਾਂ ਦੀ, ਮੰਡ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ, ਉਹਨੂੰ ਹੋਰ ਜ਼ਿਆਦਾ ਉੱਚਾ ਕੀਤਾ ਜਾਵੇ। ਤੇ ਜਿੰਨਾ ਜ਼ਿਆਦਾ ਹੋ ਸਕਦਾ ਹੈ ਲੋਕਾਂ ਦੇ ਪ੍ਰੋਟੈਸਟਾਂ ਦੇ ਵਿੱਚ, ਚਾਹੇ ਉਹ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ, ਚਾਹੇ ਹਿਮਾਚਲ ਦੀ ਵਾਤਾਵਰਨ ਬਚਾਓ ਸੰਘਰਸ਼ ਕਮੇਟੀ ਦੇ, ਪਰਿਆਵਰਨ ਬਚਾਓ ਕਹਿ ਲਈਏ ਵੀ ਸੰਘਰਸ਼ ਕਮੇਟੀ ਦੇ ਵੱਲੋਂ ਕੀਤੇ ਜਾ ਰਹੇ ਆ, ਉਹਨਾਂ ਦੇ ਸੰਘਰਸ਼ਾਂ ਦੇ ਵਿੱਚ, ਉਹਨਾਂ ਦੇ ਪ੍ਰੋਟੈਸਟਾਂ ਦੇ ਵਿੱਚ ਵੱਧ ਤੋਂ ਵੱਧ ਸਾਥ ਦਿਓ, ਮਦਦ ਕਰੋ। ਅਸੀਂ ਵਿਰੋਧੀ ਨਹੀਂ ਕਿਸੇ ਵੀ ਚੀਜ਼ ਦੇ, ਕਿਸੇ ਵੀ ਸ਼ਖਸ ਦੇ, ਪਰ ਅਸੀਂ ਚਾਹੁੰਦੇ ਹਾਂ ਵੀ ਇਹ ਇਲਾਕਾ ਬਚੇ, ਇੱਥੋਂ ਦੇ ਜਿਹੜਾ ਜੀਵਨ ਹੈ, ਇੱਥੋਂ ਦਾ ਸਾਰਾ ਸੰਘੀ ਢਾਂਚਾ ਬਚਿਆ ਰਵੇ। ਉਹਦੇ ਲਈ ਇਸ ਇਲਾਕੇ ਦੇ ਵਿੱਚੋਂ ਗੈਰ ਕਾਨੂੰਨੀ ਮਾਈਨਿੰਗ ਦਾ ਕੰਮ ਬੰਦ ਹੋਣਾ ਚਾਹੀਦਾ। ਧੰਨਵਾਦ ਜੀ।